ਸਰਪੰਚ ਚੁਣਨ ਲੱਗਿਆਂ ਬਿਲਕੁਲ ਦਿਮਾਗ ਤੋਂ ਕੰਮ ਲਿਓ। ਉਹਦੇ ਕਿੱਲੇ ਨਾ ਵੇਖਿਓ, ਉਹਦੀ ਜਾਇਦਾਦ ਨਾ ਵੇਖਿਓ, ਉਹਦੇ ਨਾਲ ਰਿਸ਼ਤੇਦਾਰੀ ਤੇ ਨੇੜਤਾ ਨਾ ਵੇਖਿਓ। ਭਾਵੇਂ ਬੰਦਾ ਵਿਰੋਧੀ ਪਾਰਟੀ ਦਾ ਹੋਵੇ, ਜੇ ਬੰਦਾ ਵਧੀਆ ਹੋਵੇ ਤੇ ਉਹ ਚੁਣਿਓ। ਇਹ ਕੰਮ ਔਖਾ ਪਰ ਐਤਕੀ ਗੁਪਤ ਤਰੀਕੇ ਨਾਲ ਕਰ ਦਿਓ। ਦੇਖੋ, ਵਧੀਆ ਬੰਦਾ ਸਰਪੰਚ ਹੋਏਗਾ ਜਿਹੜਾ ਇਮਾਨਦਾਰ ਹੋਵੇ, ਜਿਹਦੇ ਸੁਭਾਅ 'ਚ ਗੁੰਡਾਗਰਦੀ ਨਾ ਹੋਵੇ, ਜਿਹੜਾ ਸਾਰੇ ਪਿੰਡ ਨੂੰ ਇੱਕ ਤਰੀਕੇ ਨਾਲ ਆਪਣੇ ਸਮਝਦਾ ਹੋਵੇ, ਜਿਹਨੇ ਗ੍ਰਾਂਟਾਂ ਨਾ ਖਾਣੀਆਂ ਹੋਣ, ਜਿਹਨੇ ਭ੍ਰਿਸ਼ਟਾਚਾਰ ਨਾ ਕਰਨਾ ਹੋਵੇ, ਜਿਹਨੇ ਬਾਅਦ 'ਚ ਦਾਬੇ ਨਾ ਮਾਰਨੇ ਹੋਣ ਵੀ ਮੈਂ ਨਹੀਂ ਤੇਰੇ ਮੋਹਰ ਲਾਉਂਦਾ, ਤੂੰ ਤਾਂ ਫਲਾਣੀ ਪਾਰਟੀ ਦਾ, ਤੂੰ ਤਾਂ ਮੈਨੂੰ ਵੋਟ ਨਹੀਂ ਸੀ ਪਾਈ, ਮੈਂ ਨਹੀਂ ਤੁਹਾਡੀ ਬੁਢਾਪਾ ਪੈਨਸ਼ਨ ਲਵਾਉਂਦਾ, ਮੈਂ ਨਹੀਂ ਤੁਹਾਡੇ ਆਏ ਹੋਏ ਕਮਰਿਆਂ ਦੇ ਪੈਸੇ ਦਵਾਉਣੇ। ਜਾਂ ਕਈ ਸਰਪੰਚ ਨੇ ਜਿਹੜੇ ਉਹ ਗਲਤ ਤਰੀਕਿਆਂ ਦੇ ਨਾਲ ਕੰਮ ਕਰਾਉਣ ਦੇ ਲਈ ਭ੍ਰਿਸ਼ਟਾਚਾਰ ਸ਼ੁਰੂ ਕਰ ਦਿੰਦੇ ਨੇ। ਇਹੋ ਜਿਹੇ ਬੰਦੇ ਆਪਾਂ ਪਿੰਡ 'ਚ ਸਾਰੇ ਜਾਣਦੇ ਹੁੰਨੇ ਆ, ਉਹਨੂੰ ਨਾ ਅੱਗੇ ਲਾਇਓ, ਨਾ ਬਣਾਇਓ।